ਪੰਜਾਬ ਦਾ ਪਿੰਡ ਤੜਕਸਾਰ ਬਣਿਆ ਛਾਉਣੀ।
ਇਹ ਫੈਕਟਰੀ ਨਹੀਂ ਲੱਗਣ ਦੇਣੀ। ਸਾਨੂੰ ਚਾਹੇ ਮਾਰ ਲੈਣ, ਡੰਡੇ ਮਾਰ ਲੈਣ, ਗੋਲੀਆਂ ਮਾਰ ਲੈਣ, ਜਿਹੜਾ ਕੁਝ ਕਰਨਾ ਇਹਨਾਂ ਨੇ ਕਰ ਲੈਣ।
ਧਰਨਾ ਖਦੇੜਨ ਲਈ ਚੁੱਕ ਲਏ ਕਈ ਆਗੂ।
ਸਾਡੇ ਸਾਰੇ ਪਿੰਡ ਦਾ ਇੱਕ, ਸਾਡੇ 7-8 ਪਿੰਡ ਬੰਨੇ ਚੰਨੇ ਦੇ ਸਾਡੇ ਨਾਲ ਨੇ। ਅਸੀਂ ਫੈਕਟਰੀ ਨਹੀਂ ਲੱਗਣ ਦੇਣੀ। ਅਸੀਂ ਗੈਸ ਨਾਲ ਵੀ ਮਰਨਾ ਹੀ ਆ, ਅਸੀਂ ਇਸ ਤਰ੍ਹਾਂ ਮਰ ਜਾਂਗੇ ਲੜ ਕੇ, ਆਪਣੇ ਬੱਚਿਆਂ ਦੀ ਭਵਿੱਖ ਬਚਾਵਾਂਗੇ।
ਸਮਰਥਨ ਚ ਆਏ ਕਈ ਪਿੰਡਾਂ ਦੇ ਲੋਕ।
ਤੇ ਸਾਡਾ ਧਰਨਾ ਚੁਕਾਉਣ ਵਾਸਤੇ ਆਏ ਨੇ। ਇਹ ਧਰਨਾ ਨਹੀਂ ਚੱਕੂਗਾ, ਅਸੀਂ ਡਟੇ ਰਹਾਂਗੇ। ਸਾਨੂੰ ਮਰਨਾ ਮਨਜ਼ੂਰ ਆ, ਅਸੀਂ ਉੱਠਾਂਗੇ ਨਹੀਂ।
ਲੋਕ ਕਹਿੰਦੇ ਮਰ ਜਾਵਾਂਗੇ, ਨਹੀਂ ਲੱਗਣ ਦੇਵਾਂਗੇ ਫੈਕਟਰੀ।
ਸਾਨੂੰ ਮਰਨਾ ਮਨਜ਼ੂਰ ਆ, ਅਸੀਂ ਇੱਥੋਂ ਉੱਠਣਾ ਨਹੀਂ। ਗੋਲੀਆਂ ਮਾਰਨ, ਡਾਂਗਾ ਮਾਰਨ, ਕੁੱਟ ਮਾਰ ਲੈਣ, ਅਸੀਂ ਨਹੀਂ ਹਿੱਲਣਾ ਇੱਥੋਂ।
ਤਸਵੀਰਾਂ 'ਚ ਦਿਖਾਈ ਦੇ ਰਹੀ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਅਤੇ ਛਾਉਣੀ ਬਣਿਆ ਇਹ ਪਿੰਡ ਪੰਜਾਬ ਦਾ ਹੀ ਇੱਕ ਪਿੰਡ ਹੈ ਤੇ ਜਿੱਥੇ ਵੀ ਤੁਸੀਂ ਨਜ਼ਰ ਘੁਮਾਓਗੇ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਇਸ ਪੁਲਿਸ ਦੇ ਚੱਲਦਿਆਂ ਪਿੰਡ ਪੂਰੇ ਤਰੀਕੇ ਦੇ ਨਾਲ ਛਾਉਣੀ ਦੇ ਵਿੱਚ ਤਬਦੀਲ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਤੁਹਾਨੂੰ ਕੁਝ ਲੋਕ ਧਰਨਾ ਲਗਾ ਕੇ ਬੈਠੇ ਵੀ ਦਿਖਾਈ ਦੇ ਰਹੇ ਹੋਣਗੇ। ਦਰਅਸਲ ਧਰਨੇ ਤੇ ਇਹ ਪਿੰਡ ਵਾਸੀ ਬੈਠੇ ਨੇ, ਜਿੱਥੇ ਕਿ ਪੁਲਿਸ ਪਹੁੰਚੀ ਹੈ। ਫੈਕਟਰੀ ਦੇ ਬਾਹਰ ਲੱਗੇ ਇੱਕ ਧਰਨੇ ਵਾਲੇ ਸਥਾਨ ਤੇ ਪਹੁੰਚੀ ਹੈ। ਦੱਸਦੀ ਕਿ ਧਰਨੇ ਤੇ ਬੈਠੇ ਪਿੰਡ ਵਾਸੀਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਔਰਤਾਂ ਅਤੇ ਬੱਚੇ ਵੀ ਸ਼ਾਮਿਲ ਨੇ ਤੇ ਇਹਨਾਂ ਲੋਕਾਂ ਦੇ ਵੱਲੋਂ ਧਰਨੇ ਵਾਲੀ ਥਾਂ ਤੋਂ ਹਟਣ ਤੋਂ ਇਨਕਾਰ ਕੀਤਾ ਗਿਆ, ਜਿਸ ਤੋਂ ਬਾਅਦ ਸਥਿਤੀ ਤਣਾਅਪੂਰਨ ਹੋ ਗਈ ਅਤੇ ਜਿਸ ਦੇ ਚੱਲਦਿਆਂ ਪ੍ਰਸ਼ਾਸਨ ਇੱਥੇ ਪਹੁੰਚਿਆ। ਉੱਥੇ ਹੀ ਧਰਨਾ ਲਾ ਕੇ ਬੈਠੇ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੇ ਕਈ ਆਗੂਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ।
ਸਾਨੂੰ ਸਾਡੇ ਜੀ ਆਗੂ ਵੀ ਲੈ ਗਏ, ਕਈ ਆਗੂਆਂ ਨੂੰ ਚੱਕ ਕੇ ਲੈ ਗਏ ਪੁਲਿਸ ਵਾਲੇ। ਅਸੀਂ ਇੱਥੇ ਡਟੇ ਹੋਏ ਹਾਂ। ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ। ਸਾਨੂੰ ਚਾਹੇ ਮਾਰ ਲੈਣ, ਡੰਡੇ ਮਾਰ ਲੈਣ, ਗੋਲੀਆਂ ਮਾਰ ਲੈਣ, ਜਿਹੜਾ ਕੁਝ ਕਰਨਾ ਇਹਨਾਂ ਨੇ ਕਰ ਲੈਣ। ਇਹਦਾ ਜੀ ਕੈਂਸਰ ਆ, ਇਹਦਾ ਵੀ ਕੈਂਸਰ ਪ੍ਰਦੂਸ਼ਣ ਆ ਇਹਨਾਂ ਦਾ। ਇਹਨੇ ਸਾਰੇ ਪਾਸੇ ਜਿੱਥੇ ਤੱਕ ਪਾਣੀ ਜਾਣਾ, ਕੈਂਸਰ ਹੋ ਜਾਣਾ। ਇਹਨਾਂ ਨੂੰ ਪਤਾ ਨਹੀਂ ਇਹ ਪਿੰਡ ਦਾ ਸਾਡੇ ਬੰਦਾ ਏ। ਪ੍ਰਸ਼ਾਸਨ ਵਾਲੇ ਸਾਡੀ ਕੋਈ ਮਦਦ ਨਹੀਂ ਕਰਦੇ ਤੇ ਵਿਕ ਗਏ, ਠੀਕ ਆ, ਉਹ ਤਾਂ ਚੱਕਿਆ ਗਿਆ ਧਰਨਾ।
ਹੁਣ ਵੀ ਪਛਤਾਉਂਦੇ ਨੇ ਜੀ ਉਹ।
ਬੱਗੇ ਵਾਲੇ ਇਹਨਾਂ ਨੇ ਸ਼ੈੱਡ ਵੀ ਪੱਟ ਤੇ ਤੇ ਸਾਰੇ ਦੁਨੀਆ 'ਚ ਗ੍ਰਿਫਤਾਰ ਵੀ ਕਰਕੇ ਲੈ ਗਏ ਤੇ ਦੁਬਾਰਾ ਧਰਨਾ ਉਹ ਫੇਰ ਲੱਗਿਆ ਹੋਇਆ। ਸਾਰੇ ਧਰਨੇ ਚੱਲਦੇ ਨੇ, ਇੱਕ ਸਿਰਫ ਆਹ ਘੁੰਗਰਾਲੀ ਵਾਲੇ ਬੰਦੇ ਵਿਕ ਗਏ।
ਕੱਲ ਨੂੰ ਲਾਸਟ ਤਰੀਕ ਵੀ ਆ, ਅੱਜ ਪੁਲਿਸ ਵੀ ਪਹੁੰਚੀ ਆ, ਕਿਵੇਂ ਦੇਖਦੇ ਹੋ?
ਹਾਂਜੀ, ਤਾਂ ਹੀ ਪਹੁੰਚੀ ਆ ਵੀ ਤਰੀਕ ਤੇ ਨਾ ਜਾਣ, ਵੀ ਤਰੀਕ ਤੇ ਬੰਦੇ ਨਾ ਜਾਣ, ਵੀ ਆਗੂਆਂ ਨੂੰ ਮੂਹਰਿਆਂ ਨੂੰ ਚੱਕ ਲਈਏ, ਫਿਰ ਤਰੀਕ ਤੇ ਕੋਈ ਜਾਊਗਾ ਹੀ ਨਹੀਂ।
ਸਾਤੇ ਜਿੱਥੇ ਮਰਜੀ ਜੋ ਕੁਛ ਮਰਜੀ ਹੈ ਕਰ ਲੈਣ, ਅਸੀਂ ਫੈਕਟਰੀ ਨਹੀਂ ਲੱਗਣ ਦੇਣੀ, ਨਹੀਂ ਲੱਗਣ ਦੇਣੀ।
ਅਸੀਂ ਜਾਨਾਂ ਦੇਣ ਨੂੰ ਤਿਆਰ ਹੈ, ਪਰ ਫੈਕਟਰੀ ਨਹੀਂ ਲੱਗੂਗੀ ਇਹ।
10 ਮਹੀਨੇ ਦੇ ਬੈਠੇ ਆ, ਚਾਹੇ ਸਾਨੂੰ 2 ਸਾਲ ਬੈਠਣਾ ਪੈ ਜਾਵੇ।
ਹਾਂਜੀ।
ਤਕਰੀਬਨ ਸਾਲ ਹੋ ਚੱਲਿਆ ਬੈਠਿਆਂ ਨੂੰ ਤੇ ਇਹ ਫੈਕਟਰੀ ਦੇ ਖਿਲਾਫ ਬੈਠੇ ਆ ਤੇ ਇਹ ਫੈਕਟਰੀ ਨਹੀਂ ਲੱਗਣੀ ਚਾਹੀਦੀ। ਹਾਂ, ਇਹ ਪੁਲਿਸ ਬਹੁਤ ਜ਼ਿਆਦਾ ਪਿੰਡ ਮੁਸ਼ਕਾਬਾਦ ਵਿੱਚ ਪਹੁੰਚ ਗਈ ਫੈਕਟਰੀ ਕੋਲ ਤੇ ਸਾਡਾ ਧਰਨਾ ਚੁਕਾਉਣ ਵਾਸਤੇ ਆਏ ਨੇ। ਇਹ ਧਰਨਾ ਨਹੀਂ ਚੱਕੂਗਾ, ਅਸੀਂ ਡਟੇ ਰਹਾਂਗੇ। ਸਾਨੂੰ ਮਰਨਾ ਮਨਜ਼ੂਰ ਆ, ਅਸੀਂ ਉੱਠਾਂਗੇ ਨਹੀਂ। ਜਿੱਥੇ ਤੱਕ ਇਹਨਾਂ ਨੇ ਬਾਹ ਲਾਉਣੀ ਆ ਲਾ ਲੈਣ ਤੇ ਅਸੀਂ ਉੱਠਣਾ ਨਹੀਂ ਇੱਥੋਂ। ਕੁਛ ਮਰਜ਼ੀ ਕਰ ਲੈਣ, ਸਾਨੂੰ ਚਾਹੇ ਮਾਰ ਦੇਣ, ਕੁੱਟ ਲੈਣ, ਜੋ ਮਰਜ਼ੀ ਕਰ ਲੈਣ, ਅਸੀਂ ਉੱਠਣਾ ਨਹੀਂ ਹੈਗਾ। ਪੱਖ ਤਾਂ ਜੀ ਹੁਣ ਪਿੰਡ ਦਾ ਹੀ ਪੱਖ ਹੋਏਗਾ ਜੀ, ਪਿੰਡ ਨੇ ਨਹੀਂ ਲੱਗਣ ਦੇਣੀ। ਜੇ ਸਾਰਾ ਪਿੰਡ ਮਰਨ ਨੂੰ ਮਨਜ਼ੂਰ ਆ ਪਰ ਨਹੀਂ ਲੱਗੇ। ਸਾਡੇ ਤਕਰੀਬਨ 10-15 ਪਿੰਡ ਨੇ, ਅਸੀਂ ਨਹੀਂ ਲੱਗਣ ਦੇਣੀ ਫੈਕਟਰੀ। ਸਾਨੂੰ ਮਰਨਾ ਮਨਜ਼ੂਰ ਆ, ਅਸੀਂ ਇੱਥੋਂ ਉੱਠਣਾ ਨਹੀਂ। ਗੋਲੀਆਂ ਮਾਰਨ, ਡਾਂਗਾ ਮਾਰਨ, ਕੁੱਟ ਮਾਰ ਲੈਣ, ਅਸੀਂ ਨਹੀਂ ਹਿੱਲਣਾ ਇੱਥੋਂ।
ਉਧਰ ਮੌਕੇ ਤੇ ਹਾਜ਼ਰ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਕਾਨੂੰਨ ਦੀ ਪਾਲਣਾ ਕਰ ਰਿਹਾ ਤੇ ਫੈਕਟਰੀ ਦਾ ਜੋ ਕੰਮ ਚੱਲ ਰਿਹਾ ਉਸ ਨੂੰ ਪਿੰਡ ਵਾਸੀ ਬੰਦ ਕਰਵਾਉਣਾ ਚਾਹੁੰਦੇ ਨੇ। ਇਸ ਦੇ ਲਈ ਇੱਥੇ ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਦੇ ਲਈ ਪੁਲਿਸ ਫੋਰਸ ਲਗਾਈ ਗਈ ਹੈ।
ਰਹੀ ਆ, ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੀ ਕੰਪਲਾਈਂਸ ਕੀਤੀ ਜਾ ਰਹੀ ਹੈ। ਕਿਸੇ ਵੀ ਬੰਦੇ ਨੂੰ, ਪਿੰਡ ਵਾਲਿਆਂ ਨੂੰ ਵੀ ਸਮਝਾ ਦਿੱਤਾ, ਉਹ ਵੀ ਇਸ ਗੱਲ ਸਮਝ ਗਏ ਆ ਵੀ ਕਾਨੂੰਨ ਕਿਸੇ ਨੂੰ ਹੀ ਹੱਥ ਨਹੀਂ ਲੈਣ ਦੇਵਾਂਗੇ। ਕਾਨੂੰਨ ਨੂੰ ਕੋਈ ਤੋੜੂਗਾ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਹੋਊਗਾ, ਉਹਦੇ 'ਚ ਕਿਸੇ ਤਰ੍ਹਾਂ ਦਾ ਗੁਰੇਜ਼ ਨਹੀਂ ਕੀਤਾ ਜਾਊਗਾ। ਫੋਰਸ ਪ੍ਰੀਵੈਂਟਿਵਲੀ ਇਹੀ ਲਾਈ ਆ, ਕੰਮ ਅੰਦਰ ਚੱਲ ਰਿਹਾ ਹੈ।
ਤੇ ਗੱਲ ਕਰੀਏ, ਕੁਝ ਬੰਦੇ ਅਰੈਸਟ ਵੀ ਕੀਤੇ ਨੇ ਜਿਹੜੇ ਹੈਗੇ ਨੇ,
ਦੇਖੋ, ਰੈਸਟ ਰਾਉਂਡ ਅਪ ਕੀਤੇ ਆ।
ਰਾਉਂਡ ਅਪ ਕੀਤੇ ਨੇ।
ਹਾਂ, ਪ੍ਰੀਵੈਂਟਿਵਲੀ।
ਤੇ ਹੁਣ ਵੀ ਇਹ ਚਾਲੂ ਕਰਾਉਣੀ ਹੈ ਜੀ, ਕੱਲ੍ਹ ਨੂੰ ਤਰੀਕ ਵੀ ਹੈਗੀ ਹੈ ਹਾਈ।
ਨਹੀਂ ਨਹੀਂ, ਇਹ ਤਾਂ ਚੱਲ ਹੀ ਰਹੀ ਹੈ, ਉਹ ਆਈ ਅੰਦਰ ਕੰਮ ਚੱਲ ਹੀ ਰਿਹਾ ਇਹਦਾ।
ਇਹ ਫਿਰ ਅੱਜ ਜਿਹੜਾ ਕਰਨਾ ਜੀ, ਜਿਹੜਾ ਬਲ ਪ੍ਰਯੋਗ ਕਰ ਰਿਹਾ ਵੀ ਇਹ ਅੱਗੇ ਰੋਕ ਨਾ ਸਕਣ ਵੀ ਇਹ ਤਾਂ ਹੈਗਾ ਜੀ।
ਹਾਂ, ਫੋਰਸ ਪ੍ਰੀਵੈਂਟਿਵਲੀ ਇਹੀ ਰੱਖੀ ਹੈ।
ਕੱਲ ਹਾਈ ਕੋਰਟ ਦੇ ਅੰਦਰ ਤਰੀਕ ਹੈ ਤੇ ਸ਼ੰਕਾ ਇਸ ਗੱਲ ਦੀ ਸੀ ਪਹਿਲਾਂ ਵੀ ਜੋ ਕੁਛ ਆ ਹੋ ਰਿਹਾ, ਇਹ ਕੁਛ ਹੋਏਗਾ। ਆਪਣੇ ਜਿਹੜੇ ਕਈ ਆਗੂਆਂ ਗ੍ਰਿਫਤਾਰ ਕਰ ਲਏ, ਮੇਰੀ ਵੀ ਗ੍ਰਿਫਤਾਰੀ ਪੈ ਗਈ। ਇੱਕ ਬੇਨਤੀ ਆ ਤੁਹਾਨੂੰ, ਧਿਆਨ ਨਾਲ ਸੁਣਿਓ ਮੇਰੀ ਗੱਲ। ਅਗਰ ਤੁਸੀਂ ਇਸ ਲੜਾਈ ਨੂੰ ਜਿੱਤਣਾ ਤਾਂ ਲਾਜ਼ਮੀ ਤੌਰ ਦੇ ਉੱਤੇ ਇਸ ਸਮੇਂ ਜੋ ਸਾਡੇ ਤੇ ਹੈ ਇਸ ਟਾਈਮ, ਸਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨਾ ਪਏਗਾ। ਤੱਤੀ ਤਵੀ ਦੇ ਉੱਤੇ ਬੈਠ ਕੇ, ਸਿਰ 'ਚ ਰੇਤ ਪਵਾ ਕੇ, ਥੱਲੇ ਲੱਕੜਾਂ ਦੀ ਅੱਗ ਬਾਲ ਕੇ ਉਹ ਸ਼ਾਂਤ ਰਹੇ ਨੇ, ਭਾਣੇ ਦੇ ਅੰਦਰ ਰਹੇ ਨੇ, ਕੁਛ ਨਹੀਂ ਹੋਣਾ। ਸਾਡਾ ਵਿਰੋਧ ਆ ਜਿਹੜਾ ਉਹ ਲਗਾਤਾਰ ਬਰਕਰਾਰ ਰਹੇਗਾ। ਅਸੀਂ ਇਸ ਲੜਾਈ ਨੂੰ ਜਿੱਤ ਦੀ ਮੰਜ਼ਿਲ ਤੱਕ ਲੈ ਕੇ ਜਾਵਾਂਗੇ। ਇਹ ਇੱਕ ਸਟੈਪ ਆ ਪ੍ਰਸ਼ਾਸਨ ਦਾ, ਕਈ ਜਗ੍ਹਾ ਹੋਇਆ। ਇਸ ਕਰਕੇ ਤੁਹਾਨੂੰ ਬੇਨਤੀ, ਜਿੰਨੀ ਦੇਰ ਤੱਕ ਪ੍ਰਸ਼ਾਸਨ ਨਾਲ ਗੱਲਬਾਤ ਹੋ ਕੇ ਕਿਸੇ ਬੰਨੇ ਕੰਢੇ ਗੱਲ ਨਹੀਂ ਲੱਗ ਜਾਂਦੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਅਜਿਹੀ ਕਾਰਵਾਈ ਨਹੀਂ ਕਰੋਗੇ ਜਿਹਦੇ ਨਾਲ ਇਹ ਪ੍ਰਸ਼ਾਸਨ ਨੂੰ ਮੌਕਾ ਮਿਲੇ ਕਿ ਸਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਅਟੈਕ ਹੋਇਆ, ਕੋਈ ਲਾਅ ਐਂਡ ਆਰਡਰ the situation ਪੈਦਾ ਹੋਈ ਹੈ। ਇਹ ਵਾਅਦਾ ਕਰਨਾ ਪਏਗਾ ਤੁਹਾਨੂੰ। ਬਿਲਕੁਲ ਸ਼ਾਂਤ ਰਹਿਣਾ, ਬਿਲਕੁਲ ਸ਼ਾਂਤ। ਅਗਰ ਗ੍ਰਿਫਤਾਰੀਆਂ ਸਮੂਹਕ ਰੂਪ ਦੇ ਵਿੱਚ ਹੁੰਦੀਆਂ ਤਾਂ ਨਾਅਰੇਬਾਜ਼ੀ ਕਰਨੀ ਆ ਤੇ ਸ਼ਾਂਤਮਈ ਤਰੀਕੇ ਨਾਲ ਗ੍ਰਿਫਤਾਰ ਹੋ ਜਾਣਾ, ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨਾ।
ਦੱਸ ਦਈਏ ਕਿ ਇਹ ਪਿੰਡ ਜੋ ਛਾਉਣੀ ਦੇ ਵਿੱਚ ਤਬਦੀਲ ਹੋਇਆ ਹੈ। ਪੰਜਾਬ ਦੇ ਸਮਰਾਲਾ ਪਿੰਡ ਦੇ ਮੁਸ਼ਕਾਬਾਦ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬਾਇਓਗੈਸ ਫੈਕਟਰੀ ਨੂੰ ਬੰਦ ਕਰਵਾਉਣ ਦੇ ਲਈ ਪਿੰਡ ਵਾਸੀ ਇੱਕ ਸਾਲ ਤੋਂ ਧਰਨੇ ਤੇ ਬੈਠੇ ਨੇ। jagbani ਟੀਵੀ ਦੇ ਲਈ ਸਮਰਾਲਾ ਤੋਂ ਸੰਜੇ ਗਰਗ ਦੀ ਰਿਪੋਰਟ।